ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬੀਆਂ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਡੋਨਾਲਡ ਟਰੰਪ ਸਿੰਘ ਜੀ ਖਾਲਸਾ ਨੇ ਭਾਰਤ ਤੇ ਪਾਕਿਸਤਾਨ ਵਿੱਚ ਚੱਲ ਰਹੀ ਜੰਗ ਨੂੰ ਰੁਕਵਾ ਦਿੱਤਾ ਹੈ। ਇਸ ਤੋਂ ਪਹਿਲਾਂ ਅਸੀਂ ਪਿਆਰ ਦੇ ਨਾਲ ਜਸਟਨ ਟਰੂਡੋ ਨੂੰ ਸਰਦਾਰ ਟਰੂਡੋ ਸਿੰਘ ਖਾਲਸਾ ਕਹਿੰਦੇ ਹੁੰਦੇ ਸੀ, ਕਿਉਂਕਿ ਉਹ ਵੀ ਪੰਜਾਬੀਆਂ ਦੀ ਬੜੀ ਫੇਵਰ ਕਰਦੇ ਸੀ, ਪੰਜਾਬੀਆਂ ਲਈ, ਸਿੱਖਾਂ ਲਈ ਉਹਨਾਂ ਨੇ ਵੀ ਬੜੇ ਬਾਕਮਾਲ ਕੰਮ ਕੀਤੇ ਸਨ। ਹੁਣ ਜਿਹੜਾ ਕੰਮ ਡੋਨਾਲਡ ਟਰੰਪ ਸਾਹਿਬ ਨੇ ਕੀਤਾ ਹੈ, ਜਿਵੇਂ ਨਾ ਪਿੰਡਾਂ ਦੇ ਵਿੱਚ ਸਾਂਝੇ ਪਰਿਵਾਰਾਂ 'ਚ ਇੱਕ ਖੁੰਡੇ ਵਾਲਾ ਬਾਪੂ ਹੁੰਦਾ ਸੀ, ਉਸ ਬਾਪੂ ਦਾ ਆਪਣੇ ਭਰਾਵਾਂ ਦੇ ਪੁੱਤਾਂ ਤੇ, ਆਪਣੇ ਪੁੱਤਾਂ ਤੇ, ਪੋਤਰਿਆਂ ਤੇ, ਤੇ ਪਿੰਡ ਦੇ ਵਿੱਚ ਵੀ ਚੰਗਾ ਰੋਹਬ ਦਾਬ ਹੁੰਦਾ ਸੀ। ਤੇ ਜਦੋਂ ਕੋਈ ਪਿੰਡ ਦੇ ਵਿੱਚ ਕਿਤੇ ਲੜ ਪੈਂਦਾ ਸੀ, ਉਹ ਬਾਪੂ ਥੋੜ੍ਹਾ ਜਿਹਾ ਚਿਰ ਤੇ ਉਹਨਾਂ ਨੂੰ ਵੇਂਹਦਾ ਰਹਿੰਦਾ ਸੀ ਕਿ ਸ਼ਾਇਦ ਇਹ ਲੋਕ ਹੈ ਜਿਹੜੇ ਸਮਝ ਜਾਣ। ਫਿਰ ਉਹ ਖੁੰਡੇ ਵਾਲਾ ਬਾਪੂ ਇੱਕ ਹੀ ਦਬਕਾ ਮਾਰਦਾ ਹੁੰਦਾ ਸੀ ਤੇ ਸਾਰੇ ਜਵਾਕ ਉਸੇ ਵੇਲੇ ਚੁੱਪ ਕਰਕੇ ਬਹਿ ਜਾਂਦੇ ਹੁੰਦੇ ਸੀ। ਸਾਰੀਆਂ ਲੜਾਈਆਂ ਬਾਪੂ ਦੇ ਇੱਕ ਦਬਕੇ ਦੇ ਨਾਲ ਹੀ ਖਤਮ ਹੋ ਜਾਂਦੀਆਂ ਸੀ। ਤੇ ਐਦਾਂ ਹੀ ਹੋਇਆ ਹੈ ਕਿ ਡੋਨਾਲਡ ਟਰੰਪ ਸਾਹਿਬ ਨੇ ਇੱਕ ਹੀ ਦਬਕਾ ਮਾਰਿਆ ਹੈ ਭਾਰਤ ਤੇ ਪਾਕਿਸਤਾਨ ਵਾਲਿਆਂ ਨੂੰ ਤੇ ਚੁੱਪ ਕਰਕੇ ਬਹਿ ਗਿਆ। ਇਹ ਬੜੀ ਖੁਸ਼ੀ ਦੀ ਗੱਲ ਹੈ, ਖੁਸ਼ੀ ਦੀ ਗੱਲ ਵੀ ਹੈ ਤੇ ਇਹਦੇ ਨਾਲ ਨਾਲ ਇੱਕ ਸ਼ਾਇਦ ਜੇ ਅਸੀਂ ਲਈਏ ਤੇ ਸਾਨੂੰ ਅਕਲ ਵੀ ਆ ਜਾਣੀ ਚਾਹੀਦੀ ਹੈ। ਨਹੀਂ ਤੇ ਐਦਾਂ ਸੀ ਵੀ ਜਿਹੜੇ ਪਿੱਛੇ ਰਹਿਣ ਵਾਲੇ ਲੋਕ ਹੈ, ਕਹਿੰਦੇ ਨੇ ਕਿ ਜਿਹੜੀ ਬਾਰਡਰ ਤੇ ਜੰਗ ਦੀ ਸੈਂਸਿਟੀਵਿਟੀ ਹੁੰਦੀ ਹੈ ਨਾ, ਉਹ ਆ ਕੇ 25 ਕਿਲੋਮੀਟਰ ਪਿੱਛੇ 25% ਘਟ ਜਾਂਦੀ ਹੈ। ਜਿਵੇਂ ਬਾਰਡਰ ਲਾਈਨ ਤੇ ਜਿਹੜੇ ਪਿੰਡ ਹੈ, ਉਹਨਾਂ ਨੂੰ ਜਿੰਨਾ ਡਰ ਤੇ ਦਹਿਸ਼ਤ ਹੁੰਦਾ ਹੈ ਜੰਗ ਦਾ, ਜਿਸ ਤਰ੍ਹਾਂ ਅਸੀਂ ਕਹਿ ਲਈਏ ਘਰਿੰਡਾ ਹੈ ਜਾਂ ਉਸ ਤੋਂ ਅੱਗੇ ਜੱਲਣ ਹੈ, ਬਹੁਤ ਸਾਰੇ ਪਿੰਡ ਐਸੇ ਹੈ ਜਿਹੜੇ ਬਾਰਡਰ ਦੇ ਬਿਲਕੁਲ ਉੱਪਰ ਹੈ। ਉੱਥੇ ਜੇ ਡਰ ਦਾ ਸਹਿਮ 100% ਹੋਏਗਾ ਨਾ, ਤੇ ਉੱਥੋਂ 25 ਕਿਲੋਮੀਟਰ ਪਿੱਛੇ ਆ ਕੇ ਉਹ ਜਿਹੜਾ 75% ਹੋ ਜਾਂਦਾ ਹੈ। ਤੇ ਜਦੋਂ ਅਸੀਂ ਉੱਥੋਂ ਵੀ ਪਿੱਛੇ ਨੂੰ ਹੋਰ ਆ ਜਾਂਦੇ ਹਾਂ 50 ਕਿਲੋਮੀਟਰ, ਤੇ ਉਹ ਜਿਹੜਾ ਡਰ ਦਾ ਸਹਿਮ ਹੁੰਦਾ ਸੀ, ਉਹ ਡਰ ਦਾ ਸਹਿਮ ਫਿਰ ਸਿਰਫ 50% ਰਹਿ ਜਾਂਦਾ ਸੀ। ਚੰਡੀਗੜ੍ਹ ਪਹੁੰਚਦਿਆਂ ਪਹੁੰਚਦਿਆਂ ਉਹ ਡਰ ਦਾ ਸਹਿਮ ਹੁੰਦਾ ਸੀ ਜਿਹੜਾ, ਉਹ 25% ਰਹਿ ਜਾਂਦਾ ਸੀਗਾ ਤੇ ਡਰ ਦੇ ਉਲਟਾ ਦੇਸ਼ ਭਗਤੀ ਜ਼ਿਆਦਾ ਵੱਧ ਜਾਂਦੀ ਸੀ। ਅਸੀਂ ਪਾਕਿਸਤਾਨ ਨੂੰ ਠੋਕ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਇਹਦੇ ਤੋਂ ਸਾਨੂੰ ਐਵੇਂ ਲੱਗਦਾ ਹੁੰਦਾ ਸੀ ਕਿ ਅਸੀਂ ਤੇ ਸੁਰੱਖਿਅਤ ਹੈ, ਸਾਨੂੰ ਕੀ ਫਰਕ ਪੈਂਦਾ, ਬਸ ਬੈਠਿਆਂ ਅਸੀਂ ਤੇ ਬੋਲੀ ਜਾਣਾ ਹੈ ਤੇ ਦੇਸ਼ ਭਗਤੀ ਦੇ ਗੀਤ ਗਾਈ ਜਾਣੇ ਆ।
ਪਰ ਐਤਕੀਂ ਜਿਹੜਾ ایہہ ਲੜਾਈ ਹੋਈ, ਇਹਨੇ ਸਾਡੀਆਂ ਉਹਨਾਂ ਆਸਾਂ ਉਮੀਦਾਂ ਦੇ ਉੱਪਰ ਇਹ 4-5 ਦਿਨਾਂ ਦੇ ਵਿੱਚ ਹੀ ਪਾਣੀ ਫੇਰ ਕੇ ਰੱਖ ਦਿੱਤਾ। ਤੇ 4-5 ਦਿਨਾਂ ਦੇ ਵਿੱਚ ਸਾਨੂੰ ਜੋ ਲੱਗਦਾ ਸੀ, ਉੱਦਾਂ ਨਹੀਂ ਹੋਇਆ। ਅਸੀਂ ਸੋਚਦੇ ਸੀ ਲੜਾਈ ਲੱਗੀ ਹੈ, ਹੁਣ ਸਾਡੇ ਵੱਲੋਂ ਟੈਂਕ ਉੱਧਰ ਨੂੰ ਵਧਣਗੇ, ਉਹਨਾਂ ਦੇ ਟੈਂਕ ਇੱਧਰ ਨੂੰ ਵਧਣਗੇ ਤੇ ਵੱਧ ਤੋਂ ਵੱਧ ਫੌਜਾਂ ਨੇ ਜਿਹੜੀਆਂ ਉਹ ਬਾਰਡਰ ਤੇ ਇੱਕ ਦੂਸਰੇ ਦਾ ਖੂਨ ਡੋਲ੍ਹਣਗੀਆਂ। ਪਰ ਮੈਂ ਤੁਹਾਨੂੰ ਇਹ ਦੱਸਦਾ ਕਿ ਐਤਕੀਂ ਪੰਜਾਬ ਦੇ ਬਾਰਡਰ ਔਰ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਕੋਈ ਬੰਬ ਨਹੀਂ ਡਿੱਗੇ, ਕੋਈ ਗੋਲੀ ਨਹੀਂ ਚੱਲੀ। ਉਹਨਾਂ ਦੀਆਂ ਜਿਹੜੀਆਂ ਮਿਜ਼ਾਈਲਾਂ ਸਨ, ਉਹ ਜਾਂ ਚੰਡੀਗੜ੍ਹ ਡਿੱਗਦੀਆਂ ਸੀ ਜਾਂ ਅੰਬਾਲੇ ਡਿੱਗਦੀਆਂ ਸੀ, ਲੁਧਿਆਣੇ ਤੇ ਬਠਿੰਡੇ। ਤੇ ਜਿਹੜੀਆਂ ਇੱਧਰੋਂ ਵੀ ਮਿਜ਼ਾਈਲਾਂ ਚਲਾਈਆਂ ਜਾਂਦੀਆਂ ਸਨ, ਇੱਧਰੋਂ ਜਿਹੜੇ ਡਰੋਨ ਭੇਜੇ ਜਾਂਦੇ ਸਨ, ਉਹ ਡਰੋਨ ਵੀ ਜਾ ਕੇ ਜਾਂ ਕਰਾਚੀ ਡਿੱਗਦੇ ਸੀ ਜਾਂ ਰਾਵਲਪਿੰਡੀ ਡਿੱਗਦੇ ਸੀ ਤੇ ਜਾਂ ਇਸਲਾਮਾਬਾਦ ਤੇ ਲਾਹੌਰ। ਮਤਲਬ ਕਿ ਐਸ ਵਾਰ ਪਿੰਡਾਂ ਦੇ ਵਿੱਚ ਤਾਂ ਉਹੀ ਜਿਹੜੀਆਂ ਮਿਜ਼ਾਈਲਾਂ ਜਾਂ ਡਰੋਨ ਡਿੱਗੇ ਜਿਹੜੇ ਇੱਕ ਦੂਸਰੇ ਦੀਆਂ ਐਂਟੀ ਡਰੋਨ ਮਿਜ਼ਾਈਲਾਂ ਨੇ ਮਾਰ ਗਿਰਾਏ, ਦੂਸਰੇ ਡਰੋਨ ਇਸ ਤਰ੍ਹਾਂ ਕਿਤੇ ਵੀ ਨਹੀਂ ਡਿੱਗੇ। ਇਸ ਤੋਂ ਇੱਕ ਗੱਲ ਤੇ ਸਪਸ਼ਟ ਹੋ ਗਈ ਕਿ ਹੁਣ ਤੁਸੀਂ ਜੇ ਇਹ ਸੋਚੋ ਕਿ ਇਹ ਜੰਗ ਲੱਗੇਗੀ ਤਾਂ ਬਾਰਡਰ ਵਾਲੇ ਮਰਨਗੇ ਤੇ ਬਾਕੀ ਦੇ ਸੁਰੱਖਿਅਤ ਰਹਿ ਜਾਣਗੇ, ਇਹ ਗੱਲ ਤਾਂ ਬਿਲਕੁਲ ਭੁੱਲ ਜਾਓ। ਹੁਣ ਉਹ ਜੰਗ ਨਹੀਂ ਰਹਿ ਗਈ ਜਿਹੜੀ ਗੱਡੀਆਂ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਲੜੀ ਜਾਣੀ ਹੈ। ਹੁਣ ਦੀ ਜੰਗ ਤੇ ਜਿਹੜੀ ਹੈ ਉਹ ਬਟਨਾਂ ਤੇ ਲੜੀ ਜਾਣੀ ਹੈ ਤੇ GPS ਦੇ ਦੁਆਰਾ ਨਿਰਧਾਰਤ ਕਰਕੇ ਲੜੀ ਜਾਣੀ ਹੈ, ਜਿਸ ਨੂੰ ਇੱਕ ਨਿਸ਼ਾਨਾ ਦੇ ਦਿੱਤਾ ਜਾਣਾ ਹੈ ਔਰ ਉਹ ਨਿਸ਼ਾਨਾ ਜਿਹੜਾ 600 ਕਿਲੋਮੀਟਰ, 1000 ਕਿਲੋਮੀਟਰ ਦੂਰ ਬੈਠਾ ਕੋਈ ਵੀ ਡੈਸਟੀਨੇਸ਼ਨ ਕਿਸੇ ਦਾ ਵੀ ਹੋ ਸਕਦਾ ਹੈ। ਤੇ ਇਸ ਕਰਕੇ ਇਹ ਜੰਗਾਂ ਦਾ ਜਿਹੜਾ ਹੈਗਾ ਨਾ ਹੁਣ ਵਹਿਮ, ਇਹ ਸਾਨੂੰ ਕੱਢ ਦੇਣਾ ਚਾਹੀਦਾ ਹੈ। ਆਓ ਹੁਣ ਇਹਦੇ ਨਾਲ ਇੱਕ ਗੱਲ ਮੈਂ ਹੋਰ ਵੀ ਤੁਹਾਡੇ ਨਾਲ ਕਰ ਲੈਨਾ। ਉਹ ਗੱਲ ਇਹ ਹੈ ਕਿ ਇਸ ਜੰਗ ਦੇ ਵਿੱਚ ਜਿਹੜਾ ਹੈ ਉਹ ਦੋਵਾਂ ਦੇਸ਼ਾਂ ਦਾ ਖਰਚਾ ਕਿੰਨਾ ਕਿੰਨਾ ਹੋਇਆ। ਤੇ ਇਹ ਮੈਂ ਜਿਹੜਾ ਸੀਗਾ ਉਹ ਚੈਟ GPT ਤੋਂ ਪੁੱਛਿਆ ਕਿ ਭਾਈ ਮੈਨੂੰ ਇੱਕ ਚੀਜ਼ ਦੱਸੀਂ ਵੀ ਆਹ ਦੋਵਾਂ ਦੇਸ਼ਾਂ ਦੇ ਵਿੱਚ ਕਰੀਬ 5 ਕੁ ਦਿਨ ਦੀ ਜੰਗ ਲੱਗੀ ਹੈ ਤੇ 5 ਦਿਨਾਂ ਦੇ ਵਿੱਚ ਇਹਨਾਂ ਨੇ ਪਬਲਿਕ ਤੋਂ ਇਕੱਠਾ ਕੀਤਾ ਟੈਕਸਾਂ ਦੇ ਰੂਪ ਵਿੱਚ ਕਿੰਨਾ ਕੁ ਪੈਸਾ ਫੂਕ ਦਿੱਤਾ ਹੈ। ਤਾਂ ਉਹਦਾ ਜੋ ਮੈਨੂੰ ਜਵਾਬ ਚੈਟ GPT ਨੇ ਦਿੱਤਾ ਹੈ, ਉਹ ਬੜਾ ਹੀ ਖਤਰਨਾਕ ਹੈ। ਸ਼ਾਇਦ ਉਹਦੇ ਤੋਂ ਐਵੇਂ ਲੱਗਦਾ ਹੈ ਕਿ ਓਨੇ ਪੈਸੇ ਗਰੀਬ ਤੇ ਜੇ ਕਿਤੇ ਲਾਏ ਜਾਂਦੇ ਤੇ ਸ਼ਾਇਦ ਸਾਡੇ ਦੇਸ਼ ਕਿਤੇ ਦੀ ਕਿਤੇ ਪਹੁੰਚ ਸਕਦੇ ਸਨ। ਅਜੇ ਇਹ ਪੱਕੀ ਜੰਗ ਨਹੀਂ ਲੱਗੀ, ਇਹ ਤਾਂ ਸਿਰਫ ਇੱਕ ਤਰ੍ਹਾਂ ਦੀ ਇਹ ਕਹਿੰਦੇ ਆ ਕਿ ਅੱਤਵਾਦ ਦੇ ਵਿਰੁੱਧ ਸਾਡੀ ਸਟ੍ਰਾਈਕ ਸੀ, ਜੰਗ ਨਹੀਂ ਹੈ। ਦੋਨਾਂ ਦੇਸ਼ਾਂ ਹੀ ਇਸ ਨੂੰ ਓਪਨ ਵਾਰ ਨਹੀਂ ਕਿਹਾ ਤੇ ਓਪਨ ਵਾਰ ਹੈ ਵੀ ਨਹੀਂ ਸੀਗੀ। ਓਪਨ ਵਾਰ ਕੁਛ ਹੋਰ ਤਰ੍ਹਾਂ ਦੀ ਹੁੰਦੀ ਹੈ, ਪਰ ਇਹਦੇ ਵਿੱਚ ਜੋ ਅਜੇ ਤੱਕ ਦੋਵਾਂ ਦੇਸ਼ਾਂ ਦੀਆਂ ਫੌਜਾਂ ਨੇ ਖਰਚਾ ਕੀਤਾ ਹੈ, ਉਹਦੇ ਵਿੱਚੋਂ ਮੈਂ ਜਾਨਾਂ ਦਾ ਖਰਚਾ ਤੇ ਅੱਡ ਹੈ, ਜਿੰਨੀਆਂ ਜਾਨਾਂ ਚਲੇ ਗਈਆਂ ਦੋਵਾਂ ਹੀ ਦੇਸ਼ਾਂ ਦੀਆਂ, ਚਾਹੇ ਉਹ ਫੌਜੀਆਂ ਦੀਆਂ ਜਾਂ ਆਮ ਨਾਗਰਿਕਾਂ ਦੀਆਂ ਜਾਂ ਆਮ ਜਿਹੜੀਆਂ ਬਿਲਡਿੰਗਾਂ ਢੱਠੀਆਂ, ਉਹਨਾਂ ਦੀ ਗੱਲ ਨਹੀਂ ਕਰਾਂਗਾ। ਮੈਂ ਸਿਰਫ ਇੱਥੇ ਤੁਹਾਨੂੰ ਹੁਣ ਦੱਸਣਾ ਹੈ, ਜਿਹੜੇ ਦੋਵਾਂ ਦੇਸ਼ਾਂ ਵੱਲੋਂ ਡਰੋਨ ਮਾਰ ਗਿਰਾਏ ਗਏ ਜਾਂ ਮਿਜ਼ਾਈਲਾਂ ਚਲਾਈਆਂ ਗਈਆਂ ਜਾਂ ਤੋਪਾਂ ਦੇ ਗੋਲੇ ਸੁੱਟੇ ਗਏ, ਉਹਨਾਂ ਦੇ ਉੱਪਰ ਕਿੰਨਾ ਕੁ ਖਰਚਾ ਹੋਇਆ। ਤੇ ਉਹ ਤੁਸੀਂ, ਜਦੋਂ ਮੈਂ ਚੈਟ GPT ਤੋਂ ਪੁੱਛਿਆ ਕਿ ਜੀ ਇਹ ਦੱਸੋ ਕਿ ਜਿਹੜਾ ਭਾਰਤ ਪਾਕਿਸਤਾਨ ਦੇ ਵਿੱਚ ਯੁੱਧ ਲੜਿਆ ਗਿਆ ਹੈ, ਕਰੀਬ 3 ਜਾਂ 4 ਦਿਨ ਯੁੱਧ ਚੱਲਿਆ ਹੈ, ਤੇ ਇਹਦੇ ਵਿੱਚ ਕਿੰਨਾ ਕੁ ਖਰਚਾ ਆਇਆ, ਤੇ ਚੈਟ GPT ਨੇ ਜੋ ਮੈਨੂੰ ਉਸ ਦਾ ਉੱਤਰ ਦਿੱਤਾ ਹੈ, ਉਸਨੇ ਮੇਰੇ ਵੀ ਹੋਸ਼ ਉਡਾਏ ਆ ਤੇ ਤੁਹਾਡੇ ਵੀ ਹੋਸ਼ ਜ਼ਰੂਰ ਉਡਾਏਗਾ। ਉਹਦੇ ਮੁਤਾਬਕ ਮੇਰੇ ਕੋਲ ਹੈ ਜੋ ਹਵਾਈ ਹਮਲਿਆਂ ਦੇ ਉੱਪਰ, ਜ਼ਮੀਨੀ ਸਾਈਬਰ ਯੁੱਧ, ਸਮੁੰਦਰੀ ਕਾਰਵਾਈਆਂ ਔਰ ਇਹਦੇ ਨਾਲ ਨਾਲ ਜਿਹੜਾ ਸੀਗਾ ਹੋਰ ਸਾਰੇ ਖਰਚੇ ਪਾ ਕੇ ਭਾਰਤ ਹੁਣ ਤੱਕ 650 ਮਿਲੀਅਨ ਡਾਲਰ ਖਰਚ ਕਰ ਚੁੱਕਾ ਹੈ, ਜਿਹਦੇ ਵਿੱਚ ਸਾਡੀਆਂ ਉੱਧਰ ਗਈਆਂ ਮਿਜ਼ਾਈਲਾਂ ਜਾਂ ਉੱਧਰ ਜਾ ਕੇ ਜਿਹੜੀਆਂ ਕਾਰਵਾਈਆਂ ਹੋਈਆਂ ਨੇ, ਉਹਦੇ ਤੇ 650 ਮਿਲੀਅਨ ਡਾਲਰ ਭਾਰਤ ਨੇ ਖਰਚ ਕੀਤੇ ਹੈ। ਤੇ ਪਾਕਿਸਤਾਨ ਨੇ ਜਿਹੜਾ ਹੈ ਉਹ ਭਾਰਤ ਵੱਲੇ ਜੋ ਗੋਲੇ ਵਰਸਾਏ ਆ, ਜੋ ਜਹਾਜ਼ ਭੇਜੇ ਆ, ਮਿਜ਼ਾਈਲਾਂ ਭੇਜੀਆਂ, ਉਹਨਾਂ ਦੇ ਵਿੱਚ ਲਗਭਗ 250 ਮਿਲੀਅਨ ਡਾਲਰ ਪਾਕਿਸਤਾਨ ਦੇ ਵੀ ਖਰਚ ਹੋ ਗਏ ਆ। ਇਹ ਖਰਚਾ ਕਰਨ ਵਾਲੇ ਕੰਟਰੀ ਕੌਣ ਨੇ? ਇਹ ਉਹ ਕੰਟਰੀ ਹੈ ਜਿਨ੍ਹਾਂ ਨੂੰ ਆਪਣੇ ਦੇਸ਼ ਦੀ ਜਨਤਾ ਦੇ ਦਿੱਤੇ ਪੈਸਿਆਂ ਦੇ ਵਿੱਚੋਂ ਜਿਹੜਾ ਹੈ ਉਹ ਗਰੀਬਾਂ ਨੂੰ ਰਾਸ਼ਨ ਦੇਣਾ ਪੈਂਦਾ ਹੈ, ਫੇਰ ਜਾ ਕੇ ਗੁਜ਼ਾਰਾ ਹੁੰਦਾ ਹੈ। ਕਈ ਜਗ੍ਹਾ ਤੇ ਇਹੋ ਜਿਹੇ ਲੋਕ ਵੀ ਨੇ ਕਿ ਜਿਹੜੇ ਲੋਕ ਵਿਚਾਰੇ ਦੋ ਵਕਤ ਦੀ ਰੋਟੀ ਵੀ ਨਹੀਂ ਖਾ ਸਕਦੇ। ਜੇਕਰ ਮੈਂ ਆਪਣੇ ਕੈਨੇਡਾ ਦੇ ਮੁਤਾਬਕ ਗੱਲ ਕਰਾਂ, ਹੋਰ ਮੈਂ ਸਾਰੀਆਂ ਚੀਜ਼ਾਂ ਹੀ ਛੱਡ ਦਿੰਦਾ, ਮੈਂ ਆਪਣੀ ਗੱਲ ਕਰ ਲੈਂਦਾ। ਮੈਂ ਕਰੀਬ ਟ੍ਰਿਪਲ MA BEd ਸੀ ਤੇ 27 ਸਾਲਾਂ ਤੋਂ ਹੀ ਸਰਵਿਸ ਤੋਂ ਬਾਅਦ ਜਦੋਂ ਮੈਂ ਇੰਡੀਆ ਦੇ ਵਿੱਚੋਂ ਆਪਣੀ ਨੌਕਰੀ ਛੱਡ ਕੇ ਆਇਆ, ਉਦੋਂ ਮੈਂ ਕਮਾ ਰਿਹਾ ਸੀ ਉੱਥੇ ਕੈਨੇਡਾ ਦੇ ਮੁਤਾਬਕ ਸਿਰਫ 500 ਡਾਲਰ ਮਹੀਨੇ ਦੇ, 30,000 ਰੁਪਈਆ ਤਨਖਾਹ, 500 ਡਾਲਰ ਮਹੀਨੇ ਦਾ ਮੈਂ ਕਮਾ ਰਿਹਾ ਸੀ। ਔਰ ਉਹਦੇ ਵਿੱਚੋਂ ਵੀ ਇਹ ਸੀ ਕਿ ਸਾਡੇ ਹੱਥ ਕੱਟ ਕਟਾ ਕੇ ਜਿਹੜਾ ਹੈ ਉਹ ਸਮਝ ਲਓ ਕਿ 400 ਡਾਲਰ ਹੀ ਆਉਂਦਾ ਸੀ, ਕਰੀਬ 6-7 ਹਜ਼ਾਰ ਰੁਪਈਆ ਸਾਡਾ ਜਿਹੜਾ ਉਹ ਟੈਕਸਾਂ ਦੇ ਵਿੱਚ ਹੀ ਗੌਰਮੈਂਟ ਨੂੰ ਦੇਣ ਵਾਲਿਆਂ 'ਚ ਕੱਟ ਜਾਂਦਾ ਸੀ।
ਤੁਸੀਂ ਜਦੋਂ ਕਿਤੇ ਨੌਕਰੀ ਕਰਦੇ ਹੋ ਤੇ ਤੁਹਾਨੂੰ ਜਿਹੜੀ ਤਨਖਾਹ ਮਿਲਦੀ ਹੈ ਇੰਡੀਆ ਦੇ ਵਿੱਚ, ਉਹਦੇ ਵਿੱਚੋਂ ਟੈਕਸ ਕੱਟ ਕੇ ਹੀ ਤੁਹਾਨੂੰ ਤਨਖਾਹ ਮਿਲਦੀ ਹੈ। ਤੁਸੀਂ ਜੇ ਬਾਜ਼ਾਰ ਦੇ ਵਿੱਚੋਂ ਜਾ ਕੇ ਇੱਕ ਸਾਬਣ ਦੀ ਟਿੱਕੀ ਵੀ ਲੈ ਕੇ ਆਉਂਦੇ ਹੋ ਤੇ ਉਹਦੇ ਉੱਤੇ ਵੀ ਸਰਕਾਰ ਦਾ ਟੈਕਸ ਹੁੰਦਾ ਹੈ। ਪਰ ਉਹ ਜਿਹੜੇ ਅਸੀਂ ਟੈਕਸ ਦਿੰਦੇ ਹਾਂ ਸਰਕਾਰ ਨੂੰ, ਉਹ ਦੇਣ ਦਾ ਸਾਡਾ ਮਤਲਬ ਇੰਨਾ ਹੀ ਹੁੰਦਾ ਹੈ ਕਿ ਸਾਡੇ ਦੇਸ਼ ਦੀ ਤਰੱਕੀ ਤੇ ਵਿਕਾਸ ਹੋਵੇ, ਸਾਡਾ ਦੇਸ਼ ਅੱਗੇ ਜਾਵੇ, ਨਾ ਕਿ ਸਾਡੇ ਦੇਸ਼ ਦੀਆਂ ਸੜਕਾਂ ਟੁੱਟਣ, ਸਾਡੇ ਦੇਸ਼ ਦੇ ਪੁਲ ਟੁੱਟਣ, ਸਾਡੇ ਦੇਸ਼ ਦੇ ਹੌਸਪੀਟਲ ਟੁੱਟਣ। ਇਹ ਸਾਡਾ ਨਿਸ਼ਾਨਾ ਨਹੀਂ ਹੁੰਦਾ। ਪਰ ਜਦੋਂ ਜੰਗਾਂ ਲੱਗਦੀਆਂ ਹੈ, ਉਦੋਂ ਨਿਰਦੋਸ਼ ਲੋਕ ਵੀ ਮਰਦੇ ਹੈ। ਹੁਣ ਵੀ ਬਹੁਤ ਸਾਰੇ ਉਹ ਨਿਰਦੋਸ਼ ਲੋਕ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਚਾਹੇ ਉਹ ਲੋਕ ਪਹਿਲਗਾਮ 'ਚ ਮਰੇ, ਚਾਹੇ ਉਹ ਲੋਕ ਹੈ ਜਿਹੜੇ ਉਸ ਤੋਂ ਬਾਅਦ ਪੁੰਛ ਦੇ ਵਿੱਚ ਮਰੇ, ਜਿਸ ਦੇ ਵਿੱਚ ਗੁਰੂ ਘਰ ਦੇ ਇੱਕ ਰਾਗੀ ਸਿੰਘ, ਇੱਕ ਫੌਜ ਦੇ ਅਫਸਰ, ਇੱਕ ਬੀਬੀ ਅਤੇ ਹੋਰ ਵੀ ਅਨੇਕਾਂ ਲੋਕ ਉਸ ਜੰਗ ਦੇ ਵਿੱਚ ਉੱਥੇ ਮਰੇ ਹੋਏ ਸਨ। ਹੋਰ ਵੀ ਅਨੇਕਾਂ ਲੋਕਾਂ ਦੇ ਘਰ ਟੁੱਟ ਗਏ। ਇਹਨਾਂ ਸਾਰਿਆਂ ਹੀ ਕੰਮਾਂ ਦੇ ਵਿੱਚ ਜੋ ਨੁਕਸਾਨ ਹੋਇਆ ਹੈ, ਉਸ ਦੀ ਭਰਪਾਈ ਕਦੋਂ ਹੋ ਪਾਏਗੀ? ਕਿਵੇਂ ਉਹਦੀ ਭਰਪਾਈ ਹੋਵੇਗੀ? ਇਹ ਜਿਹੜੇ ਇੰਨੇ ਵੱਡੇ ਵੱਡੇ ਨੁਕਸਾਨ ਸਾਡੇ ਜਿਹੜੇ ਹੈ ਉਹ ਜੰਗਾਂ ਯੁੱਧਾਂ ਦੇ ਵਿੱਚ ਹੁੰਦੇ ਨੇ, ਇਹਨਾਂ ਦੇ ਨਾਲ ਕੀ ਬਣੇਗਾ? ਔਰ ਅਜੇ ਇਹ ਜਿਹੜੀ ਜੰਗ ਲੱਗੀ ਸੀ, ਇਹ ਜੰਗ ਨਹੀਂ ਸੀ, ਮੈਂ ਜਿਵੇਂ ਪਹਿਲੇ ਵੀ ਦੱਸਿਆ, ਬੜੀ ਛੋਟੀ ਜਿਹੀ ਇੱਕ ਕਾਰਵਾਈ ਸੀ। ਜਿਵੇਂ ਭਾਰਤ ਨੇ ਕਿਹਾ ਸੀ ਕਿ ਅਸੀਂ ਕਿਸੇ ਵੀ ਪਾਕਿਸਤਾਨ ਦੇ ਫੌਜੀ ਜਗ੍ਹਾ ਤੇ ਜਾਂ ਹੋਰ ਪਬਲਿਕ ਨੂੰ ਨਿਸ਼ਾਨਾ ਨਹੀਂ ਬਣਾਇਆ, ਅਸੀਂ ਤਾਂ ਸਿਰਫ ਤੇ ਸਿਰਫ ਅੱਤਵਾਦੀਆਂ ਦੇ ਕੈਂਪਾਂ ਨੂੰ ਹੀ ਨਿਸ਼ਾਨਾ ਬਣਾਇਆ। ਤੇ ਕੀ ਇਹੋ ਜਿਹਾ ਨਹੀਂ ਹੋ ਸਕਦਾ ਕਿ ਦੋਵੇਂ ਦੇਸ਼ ਹੈ ਜਿਹੜੇ ਉਹ ਮਿਲ ਕੇ ਅੱਤਵਾਦੀਆਂ ਦਾ ਮੁਕਾਬਲਾ ਕਰ ਲੈਣ? ਕਿਉਂਕਿ ਅੱਤਵਾਦ ਸਿਰਫ ਭਾਰਤ ਵਿੱਚ ਹੀ ਨਹੀਂ ਹੈ, ਪਾਕਿਸਤਾਨ ਦੇ ਵਿੱਚ ਵੀ ਹੈ। ਤੇ ਜਿਸ ਤਰ੍ਹਾਂ ਮੈਂ ਦੱਸਿਆ ਕਿ 3 ਦਿਨਾਂ ਵਿੱਚ ਦੋਨਾਂ ਹੀ ਦੇਸ਼ਾਂ ਨੇ ਜਿਹੜਾ ਹੈ ਉਹ 900 ਬਿਲੀਅਨ ਡਾਲਰ ਹੈ ਜਿਹੜਾ ਉਹ ਖਰਚਾ ਕਰ ਲਿਆ ਹੋਇਆ ਹੈ। ਤੇ ਜੇ ਇਹੀ ਇੰਨਾ ਜਿਹੜਾ ਪੈਸਾ ਹੈ ਇਹ ਦੋਵੇਂ ਦੇਸ਼ ਤਰੱਕੀ ਜਾਂ ਵਿਕਾਸ ਤੇ ਲਾਉਂਦੇ, ਕਿੰਨੇ ਲੋਕਾਂ ਲਈ ਰੁਜ਼ਗਾਰ ਖੋਲ੍ਹ ਸਕਦੇ ਸਨ। ਔਰ ਇਸੇ ਹੀ ਪੈਸੇ ਦੇ ਨਾਲ ਜੇ ਇੰਨਾ ਪੈਸਾ ਅੱਤਵਾਦ ਦੀ ਰੋਕਥਾਮ ਤੇ ਮਿਲ ਕੇ ਖਰਚ ਕਰਦੇ, ਤੇ ਕਿਹੜਾ ਅੱਤਵਾਦੀ ਇਹਨਾਂ ਦੋਵਾਂ ਦੇਸ਼ਾਂ ਦਾ ਮੁਕਾਬਲਾ ਕਰਵਾ ਸਕਦਾ ਹੈ? ਕਿੱਥੇ ਇਹ ਜਾ ਸਕਦੇ ਹੈ? ਧਰਮ ਦੀ ਰਾਜਨੀਤੀ ਹਮੇਸ਼ਾ ਹੀ ਖਤਰਨਾਕ ਰਹੀ ਹੈ, ਖਤਰਨਾਕ ਰਹੇਗੀ। ਔਰ ਛੋਟੀਆਂ ਸੋਚਾਂ ਦਾ ਨੁਕਸਾਨ ਹਮੇਸ਼ਾ ਹੁੰਦਾ ਰਿਹਾ ਹੈ, ਉਹਦਾ ਨੁਕਸਾਨ ਹੁੰਦਾ ਰਹੇਗਾ। ਤੇ ਇਹਨਾਂ ਰਾਜਿਆਂ ਦਾ ਫਰਜ਼ ਬਣਦਾ ਹੈ ਕਿ ਇਹ ਪਬਲਿਕ ਦੀ ਭਲਾਈ ਲਈ ਕੰਮ ਕਰਨ, ਗਰੀਬ ਜਨਤਾ ਲਈ ਕੰਮ ਕਰਨ, ਰੁਜ਼ਗਾਰ ਦੇ ਮੌਕੇ ਵੱਧ ਤੋਂ ਵੱਧ ਦੇਣ, ਸਿਹਤ ਸਹੂਲਤਾਂ ਤੇ ਸਿੱਖਿਆ ਚੰਗੀ ਹੋਵੇ, ਦੇਸ਼ ਦੇ ਵਿੱਚ ਚੰਗੀਆਂ ਜਿਹੜੀਆਂ نیں اوہ ਸੜਕਾਂ ہون، ਸੋਹਣਾ ਜੇ ਮਾਹੌਲ ਹੋਵੇ ਤੇ ਵਧੀਆ ਹੈ। ایہہ ਸਾਰਾ کم ਸਰਕਾਰਾਂ ਨੇ ਮਿਲ ਕੇ ਕਰਨਾ ਹੁੰਦਾ ਹੈ, ਪਰ ਜੇ ਇਸ ਤਰ੍ਹਾਂ ਸਿਆਸਤ ਤੇ ਰਾਜਨੀਤੀ ਕੀਤੀ ਜਾਏਗੀ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਏਗਾ। ਸੱਚ ਜਾਣਿਓ ਜੇ, ਬਹੁਤ ਸਾਰੇ ਅੱਤਵਾਦੀ ਹਮਲੇ ਪਹਿਲਾਂ ਵੀ ਹੋਏ, ਉਹ ਉਕਸਾਉਣ ਲਈ ਹੁੰਦੇ ਆ ਕਿ ਇਹ ਹੋਰ ਉਕਸਾਏ ਜਾਣ, ਹੋਰ ਨੁਕਸਾਨ ਹੋਵੇ। ਔਰ ਇਹ ਅੱਤਵਾਦੀ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਦੇ ਆ, ਉਹ ਸੁਰੱਖਿਅਤ ਹੋ ਜਾਂਦੇ ਆ। ਜਿਸ ਤਰ੍ਹਾਂ ਹੁਣ ਵੀ ਕਿਹਾ ਜਾਂਦਾ ਹੈ ਕਿ ਉਹ ਚਾਹੇ ਹਾਫਿਜ਼ ਸਈਦ ਹੋਵੇ ਜਾਂ ਉਸ ਤੋਂ ਇਲਾਵਾ ਹੋਰ ਕੋਈ ਹੋਣ, ਉਹ ਸਾਰੇ ਹੀ ਅੱਤਵਾਦੀ ਹੈ ਜਿਹੜੇ ਉਹ ਮਿਲਟਰੀ ਦੀ ਪ੍ਰੋਟੈਕਸ਼ਨ ਚਲੇ ਗਏ ਆ। ਉਹਨਾਂ ਦੇ ਪਰਿਵਾਰ ਦੇ 10-10 ਜੀਅ, 14-14 ਜੀਅ ਮਾਰੇ ਗਏ, ਪਰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦਾ ਹੋ ਸਕਦਾ ਕੋਈ ਵੀ ਕਸੂਰ ਨਾ ਹੋਵੇ। ਗੁਨਾਹਗਾਰ ਫੇਰ ਵੀ ਬਚ ਗਏ। ਕਰੀਬਨ ਕਰੀਬਨ 250 ਮਿਲੀਅਨ ਡਾਲਰ ਪਾਕਿਸਤਾਨ ਨੇ ਖਰਚ ਕਰਤੇ, 650 ਮਿਲੀਅਨ ਡਾਲਰ ਹੈ ਜਿਹੜੇ ਇਸ ਦੇ ਵਿੱਚ ਭਾਰਤ ਨੇ ਖਰਚ ਕਰਤੇ, ਪਰ ਗੁਨਾਹਗਾਰ ਫੇਰ ਵੀ ਇਹਨਾਂ ਦੇ ਪੰਜੇ ਤੋਂ ਦੂਰ ਰਹੇ। ਤੇ ਜੇ ਕਿਤੇ ਇਹ ਦੋਵੇਂ ਦੇਸ਼ ਮਿਲ ਕੇ ਮਨੁੱਖਤਾ ਦੇ ਕਾਤਲਾਂ ਨੂੰ ਖਤਮ ਕਰਨ ਦੇ ਵਿੱਚ ਲੱਗ ਜਾਣ ਤੇ ਕਿੰਨਾ ਵੱਡਾ ਸਾਡਾ ਫਾਇਦਾ ਹੋ ਸਕਦਾ ਹੈ। ਇਹੋ ਹੀ ਜਿਹੜੀ ਮਾਇਆ ਹੈ, ਉਹ ਚੰਗੇ ਪਾਸੇ ਲਾਈ ਜਾ ਸਕੇ। ਤੇ ਫੇਰ ਮੈਂ ਚਲਦਿਆਂ ਚਲਦਿਆਂ ਇਸ ਜਗ੍ਹਾ ਤੇ ਵੀ ਸਰਦਾਰ ਡੋਨਾਲਡ ਟਰੰਪ ਸਾਹਿਬ ਦਾ, ਖਾਲਸਾ ਜੀ ਦਾ ਧੰਨਵਾਦ ਕਰਦਾ, ਕਿਉਂਕਿ ਇਸ ਵੇਲੇ ਪਿਆਰ ਦੇ ਨਾਲ ਉਹਨੂੰ ਮੈਂ ਤਾਂ ਕਹਿ ਰਿਹਾ, ਜਿਵੇਂ ਅਸੀਂ ਪਹਿਲਾਂ ਵੀ ਪਿਆਰ ਦੇ ਨਾਲ ਜਸਟਨ ਟਰੂਡੋ ਸਿੰਘ ਖਾਲਸਾ ਕਹਿੰਦੇ ਹੁੰਦੇ ਸੀ, ਤੇ ਹੁਣ ਉਸੇ ਤਰ੍ਹਾਂ ਹੀ ਮੈਂ ਡੋਨਾਲਡ ਟਰੰਪ ਸਾਹਿਬ ਨੂੰ ਵੀ ਕਹਿ ਰਿਹਾ, ਸਰਦਾਰ ਟਰੰਪ ਸਾਹਿਬ, ਡੋਨਾਲਡ ਟਰੰਪ ਸਾਹਿਬ ਖਾਲਸਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇੱਕ ਹੀ ਦਬਕਾ ਇਹਨਾਂ ਦੋਵਾਂ ਦੇਸ਼ਾਂ ਦੇ ਇਹਨਾਂ ਜਵਾਕਾਂ ਨੂੰ ਮਾਰਿਆ ਹੈ ਤੇ ਤੁਹਾਡੇ ਇੱਕ ਦਬਕੇ ਦੇ ਨਾਲ ਸ਼ਾਇਦ ਜਿਹੜੀ ਬਾਰਡਰਾਂ ਤੇ ਚੱਲਣ ਵਾਲੀ ਠਾਹ ਠਾਹ ਸੀ, ਉਹ ਬੰਦ ਹੋ ਗਈ ਹੈ। ਤੇ ਮੈਂ ਪੰਜਾਬ ਵਾਲਿਆਂ ਨੂੰ ਇਹ ਕਹਾਂਗਾ, ਚਾਹੇ ਉਹ ਪਾਕਿਸਤਾਨ ਦੇ ਪੰਜਾਬ 'ਚ ਹੈ, ਚਾਹੇ ਉਹ ਇੰਡੀਆ ਦੇ ਪੰਜਾਬ 'ਚ ਹੈ, ਉਹ ਭਾਈ ਲੜਨ ਦੀ ਜਗ੍ਹਾ ਆਪਣੇ ਬਾਰਡਰ ਉੱਤੋਂ ਇੱਧਰ ਉੱਧਰ ਆਉਣ ਜਾਣ ਵਧਾਓ। ਇਸ ਰੂਟ ਨੂੰ ਯੂਰਪ ਤੱਕ ਲੈ ਕੇ ਜਾਓ, ਯੂਰਪ ਤੱਕ ਇਹ ਰੂਟ ਖੁੱਲ੍ਹਾ ਚਾਹੀਦਾ ਹੈ। ਜੇ ਤੁਸੀਂ ਲੜਾਈਆਂ ਦੀ ਗੱਲ ਕਰਨੀ ਹੈ ਤੇ ਜਰਾ ਅਫਗਾਨਿਸਤਾਨ ਦੇ ਵਿੱਚ ਜਾ ਕੇ ਨਜ਼ਰ ਮਾਰ ਲਓ ਕਿ ਕੀ ਹਾਲਤ ਬਣੀ ਹੋਈ ਹੈ, ਕਿਸ ਤਰ੍ਹਾਂ ਲੋਕਾਂ ਦੇ ਘਰ, ਪਿੰਡਾਂ ਦੇ ਪਿੰਡ ਤੇ ਸ਼ਹਿਰਾਂ ਦੇ ਸ਼ਹਿਰ ਖੰਡਰ ਹੋਏ ਪਏ ਆ। ਸੜਕਾਂ ਉਹਨਾਂ ਕੋਲ ਨਹੀਂ, ਏਅਰਪੋਰਟ, ਹਵਾਈ ਜਹਾਜ਼ ਉਹਨਾਂ ਕੋਲ ਨਹੀਂ, ਸਿੱਖਿਆ ਦਾ ਕੋਈ ਸਮਾਨ ਉਹਨਾਂ ਕੋਲ ਨਹੀਂ।
ਹੌਸਪੀਟਲ ਉਹਨਾਂ ਕੋਲ ਨਹੀਂ। ਤੇ ਤੁਸੀਂ ਉੱਧਰ ਹੀ ਦੇਖ ਲਓ, ਉਹਨਾਂ ਨੇ ਕੀ ਕੁਝ ਖੱਟਿਆ। ਇੱਕ ਸਮੇਂ ਜਿਹੜਾ ਸਰਵ ਸੰਪੰਨ ਦੇਸ਼ ਹੁੰਦਾ ਸੀ, ਉਹ ਬਰਬਾਦ ਹੋ ਕੇ ਰਹਿ ਗਿਆ ਤੇ ਅੱਜ ਉਸੇ ਹੀ ਬਰਬਾਦੀ ਦੇ ਰਾਹ ਤੁਸੀਂ ਚੱਲ ਰਹੇ ਹੋ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, "ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨੱਸੇ।" ਤੇ ਇਹ ਸਾਡੇ ਜਿਹੜੇ ਘੜੇ ਆ ਨਾ, ਉਹ ਪਾਣੀ ਦੇ ਨਾਲ ਭਰੇ ਰਹਿਣ ਤੇ ਮੁਬਾਰਕ ਹੈ। ਹੁਣ ਜੇ ਸਾਡੇ ਦਰਿਆ ਸੁੱਕਣਗੇ, ਜੇ ਸਾਡੀਆਂ ਨਦੀਆਂ ਸੁੱਕਣਗੀਆਂ, ਜੇ ਇਹ ਡੈਮ ਹੈ ਜਿਹੜੇ ਉਹ ਤੋੜਾਂਗੇ, ਬਿਜਲੀ ਘਰ ਤੋੜਾਂਗੇ, ਤੇ ਇਹ ਭਰਪਾਈ ਨਾ ਭਾਰਤ ਤੋਂ ਹੋਣੀ ਹੈ, ਨਾ ਪਾਕਿਸਤਾਨ ਤੋਂ ਹੋਣੀ ਹੈ। ਇਮੋਸ਼ਨ ਦੇ ਵਿੱਚ ਆ ਕੇ ਲੜ ਲੈਣਾ ਬਹੁਤ ਸੌਖਾ ਹੁੰਦਾ ਹੈ। ਫਿਰ ਇਸ ਤੋਂ ਅੱਗੇ ਜੇ ਕਿਤੇ ਇਹੀ ਪਰਮਾਣੂ ਯੁੱਧ ਦੇ ਵਿੱਚ ਬਦਲ ਜਾਂਦਾ ਹੈ ਤੇ ਇਹ ਧਰਤੀ ਹੀ ਸਦਾ ਲਈ ਖਤਮ ਹੋ ਜਾਏਗੀ। ਇਸ ਲਈ ਦੋਸਤੋ, ਦੋਵਾਂ ਦੇਸ਼ਾਂ ਦੀ ਸਲਾਮਤੀ ਲਈ ਅਰਦਾਸ ਕਰੀਏ ਔਰ ਦੋਵੇਂ ਦੇਸ਼ ਇੱਕ ਚੀਜ਼ ਦੇਖ ਲੈਣ ਵੀ ਨੋ ਵਾਂਟ ਵਾਰ, ਅਸੀਂ ਇਹ ਵਾਰ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਕਿ ਇਹ ਜੰਗ ਹੋਵੇ। ਇਹਦੇ ਨਾਲ ਹੀ ਦੋਸਤੋ, ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਵੀ ਕਰੋ ਤੇ ਹੋਰਾਂ ਦੇ ਨਾਲ ਸ਼ੇਅਰ ਵੀ ਕਰੋ। ਇਹਦੇ ਨਾਲ ਨਾਲ ਫੇਰ ਸਰਦਾਰ ਡੋਨਾਲਡ ਟਰੰਪ ਸਾਹਿਬ, ਟਰੰਪ ਸਿੰਘ ਜੀ ਖਾਲਸਾ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹ ਦੋ ਭਾਰਤ ਤੇ ਪਾਕਿਸਤਾਨ ਦੇ PM ਜਵਾਕਾਂ ਨੂੰ ਤੁਸੀਂ ਲੜਨ ਤੋਂ ਰੋਕ ਲਿਆ ਹੈ। ਤੇ ਕਾਸ਼ ਇਹੋ ਜਿਹਾ ਪਹਿਲਾਂ ਹੀ ਵਾਪਰ ਜਾਂਦਾ ਤੇ ਜਿਹੜਾ 900 ਮਿਲੀਅਨ ਡਾਲਰ ਦੋਵਾਂ ਨੇ ਮਿਲ ਕੇ ਖਰਚ ਕੀਤਾ ਹੈ, 650 ਮਿਲੀਅਨ ਡਾਲਰ ਭਾਰਤ ਨੇ ਤੇ 250 ਮਿਲੀਅਨ ਡਾਲਰ ਪਾਕਿਸਤਾਨ ਨੇ, ਉਹ ਸ਼ਾਇਦ ਬਚ ਜਾਂਦੇ ਤੇ ਕਿੰਨਾ ਚੰਗਾ ਹੁੰਦਾ। ਅੱਗੇ ਤੋਂ ਵੀ ਸਮਝ ਜਾਣ, ਇਹ ਲੜਾਈ ਹੈ ਜਿਹੜੀ ਇੱਥੇ ਹੀ ਰੁਕੀ ਰਵੇ ਤੇ ਦੋਵਾਂ ਦੇਸ਼ਾਂ ਦੀਆਂ ਸਰਹੱਦਾਂ ਨੇ ਜਿਹੜੀਆਂ ਉਹ ਪਿਆਰ ਸ਼ਾਂਤੀ ਦਾ ਸੰਦੇਸ਼ ਦੇਣ, ਦੋਵੇਂ ਦੇਸ਼ਾਂ ਦੇ ਲੋਕ ਮਿਲ ਕੇ ਰਹਿਣ, ਤਰੱਕੀਆਂ ਕਰਨ, ਸਾਡੀ ਇਹੋ ਹੀ ਕਾਮਨਾ ਹੈ। ਪੰਜਾਬ ਦੇ ਨਾ ਉਸ ਹਿੱਸੇ 'ਚ ਕੋਈ ਬੰਬ ਡਿੱਗੇ ਤੇ ਨਾ ਹੀ ਪੰਜਾਬ ਦੇ ਇੰਡੀਆ ਵਾਲੇ ਹਿੱਸੇ 'ਚ ਕੋਈ ਬੰਬ ਡਿੱਗੇ। ਤੇ ਸਾਨੂੰ ਕੈਨੇਡਾ ਬੈਠਿਆਂ ਨੂੰ ਦੋਹਾਂ ਹੀ ਪੰਜਾਬਾਂ ਤੋਂ ਖੁਸ਼ੀ, ਗੀਤ, ਪਿਆਰ ਤੇ ਮੁਹੱਬਤਾਂ ਦੇ ਜਿਹੜੇ ਆ ਸੁਨੇਹੇ ਮਿਲਦੇ ਰਹਿਣ, ਇਹੋ ਸਾਡੀ ਵਿਦੇਸ਼ਾਂ ਵਿੱਚ ਬੈਠਿਆਂ ਦੀ ਇੱਛਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ।